ਗੁੱਲ ਹੋ ਗਏ ਦੀਵੇ ਅੰਦਰ ਦੇ, ਬੁਝ ਗਏ ਵਾਂਗ ਬਨੂਦ, ਬੁਝ ਗਏ ਵਾਂਗ ਬਨੂਦ।
ਪਹਿਲੇ ਗਾਇਕਾਂ ਦੇ ਵਿੱਚ ਤੇ ਹੁਣ ਦੇ ਗਾਇਕੀ ਦੇ ਵਿੱਚ ਕੀ ਫਰਕ ਹੈ? ਕਿਉਂ ਕਿ
ਮਹਾਰਾਜ ਹੁਣ ਤਾਂ ਲੱਤ ਕਿਸੇ ਦੀ, ਬਾਂਹ ਕਿਸੇ ਦੀ, ਪੈਰ ਕਿਸੇ ਦਾ, ਸਿਰ ਹੈ ਹੀ ਨਹੀਂ, ਬਾਂਹ ਹੋਣੀ ਚਾਹੀਦੀ ਹੈ। ਬਸ। ਹੋ ਕੀ ਗਿਆ ਕਸੂਰ, ਸਾਧ ਸੰਗਤ ਵਿੱਚ ਫਰਕ ਨਹੀਂ। ਕਹਿੰਦੇ ਬੱਲੇ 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 ਫੱਟੇ ਚੱਕਦੇ ਕਹਿੰਦੇ ਬਾਈ। ਹਾਂ, ਗਾਉਣ ਲੜੀ ਦਾ, ਸਿਆਣੇ ਬੈਠੇ ਆ ਜੀ, ਗਾਉਣ ਲੜੀ ਦਾ ਹੁੰਦਾ, ਮੀਂਹ ਝੜੀ ਦਾ। ਹਾਂ, ਫੇਰ ਗੱਲ ਦਾ ਨਜ਼ਾਰਾ ਆਉਂਦਾ ਜੀ। ਜੇ ਤੂੰ ਆ ਗਿਆ ਨਾਲ ਸਬੱਬ ਦੇ, ਸਾਡੇ ਕਰ ਜਾ ਦੁੱਖਾਂ ਨੂੰ ਦੂਰ, ਕਰ ਜਾ ਦੁੱਖਾਂ ਨੂੰ ਦੂਰ।
ਨ- ਪੁਰਾਣੇ ਗਾਇਕਾਂ ਦੀ ਕੀਮਤ ਕਿਉਂ ਨਹੀਂ ਪਾ ਸਕੇ ਲੋਕ? ਨਵੇਂ ਗਾਇਕਾਂ ਨੂੰ ਪੰਜ ਪੰਜ ਲੱਖ ਦਾ, ਦਸ ਲੱਖ, ਵੀਹ ਵੀਹ ਲੱਖ ਦੇਣ ਨੂੰ ਤਿਆਰ ਹੋ ਜਾਂਦੇ, ਪੁਰਾਣੇ ਗਾਇਕਾਂ ਨੂੰ ਅਗਰ ਪੰਜ ਹਜ਼ਾਰ ਵੀ ਦੇਣਾ ਹੋਵੇ ਉਹ ਵੀ ਬਾਰ-ਬਾਰ ਸੋਚਦੇ।
ਸੁਣ ਲੈ ਜੀ, ਰੱਬ ਸੱਚੇ ਨੂੰ ਭੁੱਲ ਗਏ, ਖੇਡੀ ਖੇਡ ਸਤਾਨੀ, ਖੇਡੀ ਖੇਡ ਸਤਾਨੀ, ਰੱਬ ਨੇ ਪੰਜੇ ਤੱਤਾਂ ਦਾ ਸਾਜਿਆ।
ਕਲੀ ਹੋਰ ਕੋਈ ਜਿਹੜੀ ਤੁਹਾਡੇ ਯਾਦ?
ਹੁਣ ਆਹ ਅੱਗੇ ਚੱਲਣੀ ਮਹਾਰਾਜ, ਅੱਗੇ ਸੁਣੋ, ਇਹੀ ਨਹੀਂ ਮੁੱਕਣੀ, ਦੂਈ ਤਾਂ ਤਾਂ ਸੁਣਾਉਂਗਾ ਜੇ ਮੁੱਕੂਗੀ। ਹਰੀ ਓਮ। ਹਾਂਜੀ ਹਾਂਜੀ, ਸੁਣੋ ਮਹਾਰਾਜ ਸੁਣੋ, ਅੱਗੇ ਕਿਆ ਹੋਇਆ। ਨਾਮ ਪਰਾਨੀ ਬਿਨਾਂ ਫਰਾਂ ਤੋਂ ਉੱਡਦਾ।
ਅੱਜ ਕੱਲ੍ਹ ਦੀ ਗਾਇਕੀ ਭਾਵੇਂ ਇਹ ਕਿਹਾ ਜਾਂਦਾ ਕਿ ਸਿਖਰਾਂ ਤੇ ਹੈ, ਮਿਊਜ਼ਿਕ ਦਾ ਇੰਨਾ ਬੋਲਬਾਲਾ ਹੋ ਗਿਆ ਕਿ ਰਾਤੋਂ ਰਾਤ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਕਈ ਗਾਇਕ ਸਟਾਰ ਬਣ ਗਏ ਨੇ। ਤਾਂ ਪੁਰਾਣੇ ਸਮਿਆਂ ਦੇ ਵਿੱਚ ਗਾਇਕੀ ਬਹੁਤ ਤਰੀਕੇ ਹੋਰ ਤਰੀਕੇ ਦੀ ਹੁੰਦੀ ਸੀ, ਲੋਕ ਸੱਥਾਂ ਦੇ ਵਿੱਚ ਬੈਠ ਕੇ ਸੁਣਦੇ ਵੀ ਸੀ। ਤਾਂ ਅੱਜ ਇੱਕ ਸੱਥ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਬਜ਼ੁਰਗ ਪੁਰਾਣੇ ਜ਼ਮਾਨੇ ਦਾ ਗਾਉਣ, ਉਹਨਾਂ ਭਗਤਾਂ ਦਾ, ਉਹਨਾਂ ਕੁਰਬਾਨੀ ਕਰਨ ਵਾਲੇ ਯੋਧਿਆਂ ਦਾ ਗਾਉਣ ਸੁਣਨ ਲਈ ਬੈਠੇ ਨੇ। ਤਾਂ ਅਸੀਂ ਨਿਊ ਚੰਡੀਗੜ੍ਹ ਦੇ ਪਿੰਡ ਚਾਰ ਮਾਜਰੇ ਦੇ ਵਿੱਚ, ਜਿੱਥੇ ਕਿ ਹਮੇਸ਼ਾ ਸੱਥ ਦੇ ਵਿੱਚ ਇਸ ਜਗ੍ਹਾ ਬਜ਼ੁਰਗ ਬੈਠਦੇ ਨੇ, ਤਾਂ ਉਹਨਾਂ ਬਜ਼ੁਰਗਾਂ ਨੇ ਅੱਜ ਆਨੰਦ ਮਾਣ ਰਿਹਾ ਹੈ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਮਾਸਟਰ ਜੀ, ਤੁੰਬੀ ਮਾਸਟਰ ਨੇ। ਤਾਂ ਅੱਜ ਕਿਹੜਾ ਗਾਉਣ ਸੁਣਾ ਰਹੇ ਫਿਰ ਤੁਸੀਂ ਜਿਹੜਾ ਸੱਥ ਦੇ ਵਿੱਚ ਆਏ?
ਅੰਨੇ ਕੋੜੀਆਂ ਨੇ, ਅੰਨੇ ਕੋੜੀਆਂ ਨੇ ਆ ਕੇ ਪੂਰਨ ਭਗਤ ਨੂੰ ਅਰਦਾਸ ਕਰੀ, ਮਹਾਰਾਜ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰੋ, ਤੁਸੀਂ ਬਾਰਾਂ ਸਾਲ ਦਾ ਬਾਗ ਸੁੱਕਿਆ ਹੋਇਆ ਇੱਕ ਰਾਤ ਮਾ ਹਰਾ ਕਰ ਲਿਆ, ਵੀ ਸਾਡੇ ਪਰ ਕਿਰਪਾ ਕਰੋ ਮਹਾਰਾਜ। ਲਓ ਅੰਨੇ ਕੋੜੀ ਪੂਰਨ ਭਗਤ ਨੂੰ ਅਰਦਾਸ ਕਰਦੇ, ਕਿਆ ਕਹਿੰਦੇ? ਅੰਨੇ ਕੋੜੀ ਪਿੰਗਲੇ ਕਰਦੇ ਹੂਰੋ ਹੂਰ, ਕਰਦੇ ਹੂਰੋ ਹੂਰ, ਗੁਰੂ ਜੀ ਅਸੀਂ ਦੁਖਿਆਰੇ ਜਨਮ ਦੇ। ਗੁਰੂ ਜੀ ਅਸੀਂ ਦੁਖਿਆਰੇ ਜਨਮ ਦੇ, ਹੋ ਗਏ ਚਕਣਾ ਚੂਰ, ਹੋ ਗਏ ਚਕਣਾ ਚੂਰ, ਗੁੱਲ ਹੋ ਗਏ ਦੀਵੇ ਅੰਦਰ ਦੇ।
ਗੁੱਲ ਹੋ ਗਏ ਦੀਵੇ ਅੰਦਰ ਦੇ, ਬੁਝ ਗਏ ਵਾਂਗ ਬਨੂਦ, ਬੁਝ ਗਏ ਵਾਂਗ ਬਨੂਦ। ਅਸੀਂ ਕੀ ਰੱਬ ਦਾ ਫੇਰਿਆ, ਅਸੀਂ ਕੀ ਰੱਬ ਦਾ ਫੇਰਿਆ, ਸਤ ਹੋ ਕੀ ਗਿਆ ਕਸੂਰ, ਹੋ ਕੀ ਗਿਆ ਕਸੂਰ। ਸਾਧ ਸੰਗਤ ਵਿੱਚ ਫਰਕ ਨਹੀਂ, ਸਾਧ ਸੰਗਤ ਵਿੱਚ ਫਰਕ ਨਹੀਂ, ਇਹ ਗੱਲ ਬਹੁਤ ਮਸ਼ਹੂਰ, ਇਹ ਗੱਲ ਬਹੁਤ ਮਸ਼ਹੂਰ। ਜੇ ਤੂੰ ਆ ਗਿਆ ਨਾਲ ਸਬੱਬ ਦੇ, ਜੇ ਤੂੰ ਆ ਗਿਆ ਨਾਲ ਸਬੱਬ ਦੇ, ਸਾਡੇ ਕਰ ਜਾ ਦੁੱਖਾਂ ਨੂੰ ਦੂਰ, ਕਰ ਜਾ ਦੁੱਖਾਂ ਨੂੰ ਦੂਰ। ਅੱਗਿਓ ਪੂਰਨ ਬੋਲਦਾ, ਅੱਗਿਓ ਪੂਰਨ ਬੋਲਦਾ, ਤੁਸੀਂ ਸਮਝੇ ਨਹੀਂ ਗੱਲ ਕਲਾਮ, ਤੁਸੀਂ ਸਮਝੇ ਨਹੀਂ ਗੱਲ ਕਲਾਮ। ਜਿਹਨੂੰ ਵਿੱਚ ਜੰਗਲਾਂ ਦੇ ਟੋਲਦੇ, ਜਿਹਨੂੰ ਵਿੱਚ ਜੰਗਲਾਂ ਦੇ ਟੋਲਦੇ, ਤੁਹਾਡੇ ਅੰਦਰੇ ਵਸਦਾ ਰਾਮ, ਅੰਦਰੇ ਵਸਦਾ ਰਾਮ। ਅੰਦਰੇ ਠੰਡੀ ਕੋਠੜੀ, ਅੰਦਰੇ ਠੰਡੀ ਕੋਠੜੀ, ਅੰਦਰੇ ਗਰਮ ਹਵਾਮ, ਅੰਦਰੇ ਗਰਮ ਹਵਾਮ, ਅੰਦਰੇ ਮਸਜਿਦ ਮਾੜੀਆਂ, ਅੰਦਰੇ ਮਸਜਿਦ ਮਾੜੀਆਂ, ਅੰਦਰੇ ਦੀਨ ਸਲਾਮ, ਅੰਦਰੇ ਮੁੱਲਾ ਮਸੀਤ ਹੈ, ਅੰਦਰੇ ਮੁੱਲਾ ਮਸੀਤ ਹੈ, ਅੰਦਰੇ ਦੀਨ ਸਲਾਮ, ਅੰਦਰੇ ਦੀਨ ਸਲਾਮ, ਅੰਦਰੇ ਮਸਜਿਦ ਮਾੜੀਆਂ, ਅੰਦਰੇ ਮਸਜਿਦ ਮਾੜੀਆਂ, ਅੰਦਰੇ ਪ੍ਰਭੂ ਦੀ ਸ਼ਾਨ, ਅੰਦਰੇ ਪ੍ਰਭੂ ਦੀ ਸ਼ਾਨ। ਜਿਹੜਾ ਵਿੱਚ ਬੰਦੇ ਦੇ ਬੋਲਦਾ, ਜਿਹੜਾ ਵਿੱਚ ਬੰਦੇ ਦੇ ਬੋਲਦਾ, ਤੁਹਾਨੂੰ ਦਸੀਏ ਰਾਮ, ਤੁਹਾਨੂੰ ਦਸੀਏ ਰਾਮ, ਜਿਹੜਾ ਵਿੱਚ ਬੰਦੇ ਦੇ ਬੋਲਦਾ।
ਪੂਰਨ ਭਗਤ ਦੀ ਤੁਸੀਂ ਕਲੀ ਸੁਣਾਈ ਹੈ। ਪੂਰਨ ਭਗਤ ਕੌਣ ਸੀ, ਦਰਸ਼ਕਾਂ ਨੂੰ ਉਹ ਵੀ ਦੱਸ ਦਿਓ। ਕਿਵੇਂ ਉਸ ਉਹਨਾਂ ਨੇ ਰੱਬ ਨੂੰ ਪਛਾਣਿਆ, ਕਿਵੇਂ ਰੱਬ ਨੂੰ ਪਾਇਆ?
ਇਹ ਤਾਂ ਬਹੁਤ ਲੰਬੀ ਕਥਾ ਮਹਾਰਾਜ ਆ ਤਾਂ ਤੁਹਾਨੂੰ ਹੈ ਇੱਥੇ ਤੇ ਸੁਣਾਈ ਹੈ ਮਹਾਰਾਜ, ਇਹ ਤਾਂ ਜੜ ਤੇ ਚੱਲਦੀ ਹੈ, ਇਹ ਤਾਂ ਡੇਢ ਦਿਹਾੜੀ ਨੂੰ ਮੁੱਕਦੀ ਹੈ ਬਾਬਿਓ। ਹਾਂਜੀ, ਸਾਰੀ ਰਾਤ ਕੱਲ੍ਹ ਨੂੰ ਦਸ ਵਜੇ ਮੁੱਕਣੀ ਹੈ।
ਹੂੰ ਅੱਛਾ, ਇੰਨੀ ਲੰਬੀ ਹੈ।
ਹਾਂਜੀ। ਹਾਂ, ਇੰਨੀ ਲੰਬੀ ਕਥਾ ਮਹਾਰਾਜ, ਇਹਨਾਂ ਜਨਮ ਲੈਣਾ ਆ ਕੇ।
ਹੂੰ
ਹਾਂਜੀ, ਪੂਰਨ ਭਗਤ ਨੇ ਰਾਜੇ ਸਲਮਾਨ ਦੇ ਘਰਾਂ ਜਨਮ ਲੈਣਾ।
ਪਾਇਆ ਕਿਵੇਂ ਸੀ ਰੱਬ ਇਹਨਾਂ ਨੇ, ਇਹ ਵੀ ਦੱਸ ਦਿਓ ਜਰਾ।
ਇਹ ਪਿਛਲੇ ਜਨਮ ਦਾ ਬਾਦਸ਼ਾਹ ਸੀ ਜਿਹੜਾ ਪੂਰਨ ਭਗਤ ਆ, ਪਿਛਲੇ ਜਨਮ ਦਾ ਬਾਦਸ਼ਾਹ ਖੇਡਣ ਗਿਆ ਸ਼ਿਕਾਰ, ਇਹਨਾਂ ਕਾਲੇ ਮਿਰਗ ਨੂੰ ਮਾਰਿਆ, ਸਜ਼ਾ ਦੇ ਲਈ ਤੀ ਮਹੀਨੇ ਚਾਰ। ਉਹ ਤੜਫ ਤੜਫ ਕੇ ਟੱਕਰਾਂ ਮਾਰ ਕੇ ਮਰ ਗਿਆ ਤਾਂ ਫਿਰ ਉਹਨੇ ਉਹਨੇ ਮਿਰਗ ਨੇ ਸਰਾਪ ਦੇ ਦਿੱਤਾ ਇਹਨੂੰ, ਕਹਿੰਦਾ ਜਿੱਕਣਾ ਮੈਂ ਮੈਂ ਮਰਿਆ ਤੈਂ ਮੈਨੂੰ ਮਾਰਿਆ ਨਾ ਤੜਫਾ ਤੜਫਾ ਕੇ, ਕਹਿੰਦਾ ਉੱਕਣਾ ਚਾਰ ਚਾਰਾਂ ਤੇ ਕਹਿੰਦਾ ਚੌਵੀ ਬਣ ਜੂਗੇ।
ਚਾਹਾਂ ਤੇ ਚੌਵੀ ਬਣ ਗਏ ਜੀ। ਚੌਵੀ ਸਾਲ ਕਿਹੜੇ ਜਨਮ ਲੰਦੀ ਸਾਰੇ ਪੰਡਤਾਂ ਨੇ ਕਿਹਾ ਵਾ ਤੈਂ ਮੂੰਹ ਨਹੀਂ ਦੇਖਣਾ ਇਹਦਾ ਬੱਚੇ ਦਾ, ਬਾਰਾਂ ਸਾਲ ਭੋਰੇ ਵਿੱਚ ਬੰਦ ਕਰਦੀ। ਉਹ ਵੀ ਸਜੇ ਹੀ ਹੈ, ਬਾਰਾਂ ਸਾਲ ਉਹ ਭੋਰੇ ਬੰਦ ਰਿਹਾ ਜੀ। ਬਾਰਾਂ ਸਾਲ ਬਾਅਦ ਜਦ ਭੋਰੇ ਚੋਂ ਬਾਹਰ ਕੱਢਿਆ, ਜਾਨੂੰ ਰਾਜੇ ਨੇ ਦੂਆ ਵਿਆਹ ਕਰਾ ਲਿਆ, ਰਾਣੀ ਲੂਨਾ ਲਿਆਂਦੀ ਤੀ ਮਹਾਰਾਜ, ਉਹ ਮਤਈ ਮਾਂ ਆ ਗਈ ਉਹਦੀ। ਜਦ ਭੋਰੇ 'ਚੋਂ ਇਹਨੂੰ ਬਾਹਰ ਕੱਢਿਆ, ਫਿਰ ਰਾਜੇ ਨੇ ਕਿਹਾ ਤੈਂ ਆਪਣੀ ਤੇਰੀ ਮਾਤਾ ਨੂੰ ਮੱਥਾ ਟੇਕ ਇਹਨੂੰ, ਮਾਤਾ ਇਛਰਾ, ਇਛਰਾ ਨੂੰ ਮੱਥਾ ਟੇਕਿਆ। ਕਹਿੰਦਾ ਇੱਕ ਤੇਰੀ ਮਾਤਾ ਹੋਰ ਹੈ, ਉਹਨੂੰ ਮੱਥਾ ਟੇਕਿਆ। ਉਹ ਰਾਣੀ ਲੂਨਾ ਮਤਈ ਮਾਤਾ ਤੀ, ਉਹਨੇ ਵੀ ਆਪਣਾ ਬਦਲਾ ਲਿਆ ਜੀ। ਉਹ ਵੀ ਪਹਿਲਾਂ ਗਊ ਤੀ, ਇਹਨੇ ਉਂਗਲੀ ਕਰਕੇ ਦੱਸਤਾ ਜਲਾਦਾਂ ਨੂੰ ਵੀ ਉਹ ਚੁੱਕਦੀ ਹੈ। ਮੌਨ ਵਰਤ ਰੱਖਿਆ ਵਾ ਤਾਂ ਇਹਨੇ, ਪੰਡਤ ਆ ਇਹ। ਹਾਂਜੀ। ਫਿਰ
ਪਹਿਲੇ ਗਾਇਕਾਂ ਦੇ ਵਿੱਚ ਤੇ ਹੁਣ ਦੇ ਗਾਇਕੀ ਦੇ ਵਿੱਚ ਕੀ ਫਰਕ ਹੈ? ਕਿਉਂ ਕਿ
ਮਹਾਰਾਜ ਹੁਣ ਤਾਂ ਲੱਤ ਕਿਸੇ ਦੀ, ਬਾਂਹ ਕਿਸੇ ਦੀ, ਪੈਰ ਕਿਸੇ ਦਾ, ਸਿਰ ਹੈ ਹੀ ਨਹੀਂ, ਬਾਂਹ ਹੋਣੀ ਚਾਹੀਦੀ ਹੈ ਬਸ। ਕਹਿੰਦੇ ਬੱਲੇ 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 ਫੱਟੇ ਚੱਕਦੇ ਕਹਿੰਦੇ ਬਾਈ। ਹਾਂ, ਗਾਉਣ ਲੜੀ ਦਾ, ਸਿਆਣੇ ਬੈਠੇ ਆ ਜੀ, ਗਾਉਣ ਲੜੀ ਦਾ ਹੁੰਦਾ ਮੀਂਹ ਝੜੀ ਦਾ। ਹਾਂ, ਫੇਰ ਗੱਲ ਦਾ ਨਜ਼ਾਰਾ ਆਉਂਦਾ ਜੀ। ਹਾਂ, ਅਗਲਾ ਸਰੋਤਾ ਸੁਣਦਾ ਵੀ ਗਾਹਾਂ ਕਿਆ ਹੋਇਆ, ਉਹ ਤੇ ਗਾਹਾਂ ਕਿਆ ਹੋਇਆ, ਲੜੀ ਦਾ ਮਤਲਬ ਹੈ ਜੀ। ਫਾਂਟ ਰੱਖਦੇ ਜਿੱਕਣਾ ਬਰਸੀਨ ਨੂੰ ਵੱਢਣੇ ਨੂੰ, ਉਕਣਾ ਸਾਡੇ ਕੋਲ ਫਾਂਟ ਦਾ ਗਾਉਣ ਹੈ ਜੀ।
ਨ- ਪੁਰਾਣੇ ਗਾਇਕਾਂ ਦੀ ਕੀਮਤ ਕਿਉਂ ਨਹੀਂ ਪਾ ਸਕੇ ਲੋਕ? ਨਵੇਂ ਗਾਇਕਾਂ ਨੂੰ ਪੰਜ ਪੰਜ ਲੱਖ ਦਾ, ਦਸ ਲੱਖ, ਵੀਹ ਵੀਹ ਲੱਖ ਦੇਣ ਨੂੰ ਤਿਆਰ ਹੋ ਜਾਂਦੇ, ਪੁਰਾਣੇ ਗਾਇਕਾਂ ਨੂੰ ਅਗਰ ਪੰਜ ਹਜ਼ਾਰ ਵੀ ਦੇਣਾ ਹੋਵੇ ਉਹ ਵੀ ਬਾਰ-ਬਾਰ ਸੋਚਦੇ ਨੇ।
ਸੁਣ ਲੈ ਜੀ, ਸੁਣ ਲਓ ਜੀ, ਸੁਣ ਲਓ। ਗੁਰੂ ਨਾਨਕ ਦੇਵ ਜੀ ਨੇ ਸਤਯੁਗ ਨੂੰ ਪੁੱਛਿਆ ਤਾਂ ਵੀ ਸਤਯੁਗ ਦਾ ਤੂੰ ਸਤਯੁਗਾ ਤੂੰ ਕੀ ਕੰਮ ਕਰਦਾ? ਉਹ ਕਹਿੰਦਾ ਜੀ ਮੈਂ ਤਾਂ ਧਰਮ ਦੇ ਕੰਮ ਕਰਦਾ, ਪਿਆਰ ਪਿਆਰ ਕਮਾਉਂਦਾ ਇੱਕ ਦੂਏ ਨਾਲ। ਫੇਰ ਕਲਯੁਗ ਨੂੰ ਪੁੱਛਿਆ, ਕਹਿੰਦਾ ਕਲਯੁਗਾ ਤੂੰ ਕੀ ਕੰਮ ਕਰਦਾ ਬਈ? ਕਹਿੰਦਾ ਬਾਬੇ ਮੇਰਾ ਹਜੇ ਟਾਈਮ ਨਹੀਂ ਆਇਆ। ਕਹਿੰਦਾ ਫੇਰ? ਕਹਿੰਦਾ ਜਾਂ ਮੇਰਾ ਟਾਈਮ ਆ ਜਾਊਗਾ, ਮੇਰੇ ਵਿੱਚ ਇੰਨੀ ਪਾਵਰ ਹੈ, ਜਾਂ ਤੇਰਾ ਬੰਦਾ ਨਾਮ ਜਪੂਗਾ, ਕਹਿੰਦਾ ਮੈਂ ਭੜਤੂ ਪਾ ਦੂੰਗਾ ਆਗੇ ਵਿੱਚ। ਹਰੀ ਓਮ। ਉਹ ਕਲਯੁਗ ਹੈ ਜੀ ਇਹ ਹੁਣ। ਹਾਂ ਜੀ, ਹਾਂ ਜੀ, ਪੱਕੀਆਂ, ਇਹ ਹਕੀਕਤ ਹੈ।
ਨਿਸ਼ਾਨੀਆਂ ਕਲਯੁੱਗ ਦੀਆਂ।
ਮੈਂ ਕਿਹੜਾ ਆਪਣੇ ਕੋਲ ਤੇ ਬਣਾ ਕੇ ਸੁਣਾਉਂਦਾ ਜੀ ਗੱਲ, ਇਹ ਹੋਈ ਬੀਤੀ ਵੀ ਗੱਲ ਹੈ ਮਹਾਰਾਜ ਦਾਤਿਓ।
ਜਿਹੜੇ ਕਈ ਭਗਤ ਹੋਏ ਨੇ ਜਾਂ ਫਿਰ ਤੁਹਾਡੇ ਵਰਗੇ ਗਾਉਣ ਵਾਲੇ ਹੋਏ ਨੇ, ਉਹਨਾਂ ਨੇ ਕਈ ਭਗਤਾਂ ਨੇ, ਕਈ ਗਾਉਣ ਵਾਲਿਆਂ ਨੇ, ਜਿਹੜੇ ਪੁਰਾਣੇ ਗਾਇਕ ਨੇ, ਕਈ ਸਾਲ ਪਹਿਲਾਂ ਹੀ ਦੱਸਦੇ ਸੀ ਕਿ ਅੱਜ ਆਉਣ ਵਾਲਾ ਮਾਹੌਲ ਕਿਵੇਂ ਦਾ ਜਾਂ ਕਿਵੇਂ ਹੋਏਗਾ। ਉਹ ਭਗਤ ਆਸਾਰਾਮ ਦੀ ਗੱਲ ਕਰੀਏ,
ਇਹ ਇੱਥੇ ਦੀ ਉਹ, ਹਾਂ ਜੀ, ਆਸਾਰਾਮ ਦੀ ਭਖਦੀ, ਉਹਨੇ ਜਿਹੜਾ ਕਲਯੁਗ ਵਿੱਚ ਹੋ ਰਿਹਾ ਹੁਣ, ਉਹਨੇ ਪਹਿਲਾਂ ਲਿਖ ਤਿਆ ਤਾਂ ਆਪਣੀ ਕਲਮ ਗੱਲ।
ਹੂੰ
ਹਾਂ, ਪਹਿਲਾਂ ਲਿਖਤਾ ਤਾਂ ਵੀ ਕਲਯੁਗ ਦੇ ਵਿੱਚ ਆਹ ਕੁਛ ਹੋਊਗਾ ਜੀ।
ਕੋਈ ਹੈ ਗੱਲਾਂ ਯਾਦ?
ਹਾਂ ਜੀ, ਜਣੀ ਅਸੀਂ ਇਹਦਾ ਕਿੱਸਾ ਘੱਟ ਪੜਿਆ ਹੋਇਆ ਜੀ, ਜਿਹੜਾ ਆਉਂਦਾ ਸਾਨੂੰ ਚੀਜ਼ ਉਹ ਸੁਣਾ ਦਿੰਦੇ ਜੀ।
ਹੂੰ
ਹਾਂ, ਹੁਣ ਆਹ ਅੱਗੇ ਚੱਲਣੀ ਮਹਾਰਾਜ, ਅੱਗੇ ਸੁਣੋ, ਇਹੀ ਨਹੀਂ ਮੁੱਕਣੀ, ਦੂਈ ਤਾਂ ਤਾਂ ਸੁਣਾਉਂਗਾ ਜੇ ਮੁੱਕੂਗੀ।
ਕਲੀ ਹੋਰ ਕੋਈ ਜਿਹੜੀ ਤੁਹਾਡੇ ਯਾਦ?
ਹਰੀ ਓਮ। ਹਾਂ ਜੀ, ਹਾਂ ਜੀ, ਸੁਣੋ ਮਹਾਰਾਜ, ਸੁਣੋ ਅੱਗੇ ਕਿਆ ਹੋਇਆ।
ਚਲੋ,
ਫੇਰ ਫੇਰ ਅੰਨੇ ਕੋੜੀ ਪਿੰਗਲੇ ਫੇਰ ਹੱਥ ਬੰਨ ਕੇ ਖੜ ਗਏ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ, ਮਾੜੇ ਇਹਦੇ ਘਰ ਇਹਦੇ ਘਰ ਰੱਖੇ ਕਰੋ ਜੀ, ਇਹ ਤਾਰ ਫਸ ਜਾਂਦੀ ਇਹਦੇ ਮਾਂ, ਇਹਦੇ ਘੁੜੂੰਗੀ, ਫੇਰ ਹੋਰ ਆਵਾਜ਼ ਆਈ ਜਾਂਦੀ ਵਿੱਚ ਨੂੰ।
ਹਾਂ, ਕੋਈ ਨੀ, ਕੋਈ
ਹਾਂਜੀ,
ਪਹਿਲਾਂ ਬੋਲੋ। ਹਾਂ,
ਫੇਰ ਹੱਥ ਬੰਨ ਕੇ ਫੇਰ ਖੜ ਗਏ ਅੰਨੇ ਕੋੜੀ, ਕਹਿੰਦੇ ਮਹਾਰਾਜ ਸਾਨੂੰ ਐਂ ਦੱਸੋ ਵੀ ਅਸੀਂ ਅੰਨੇ ਕਾਹਤੇ ਹੋਏ ਐ, ਪਿੰਗਲੇ ਕਾਹਤੇ ਹੋਏ ਐ, ਕੋੜੀ ਕਾਹਤੇ ਹੋਏ ਐ? ਲੈ ਫਿਰ ਸੁਣੋ ਜੀ, ਪੂਰਨ ਭਗਤ ਕਿਆ ਕਹਿੰਦਾ।
ਅੱਗੇ ਉਹ ਪੂਰਨ ਬੋਲਦਾ, ਭਾਈ ਤੁਸੀਂ ਬਾਤ ਨਹੀਂ ਜਾਣੀ, ਤੁਸੀਂ ਬਾਤ ਨਹੀਂ ਜਾਣੀ, ਰੱਬ ਸੱਚੇ ਨੂੰ ਭੁੱਲ ਗਏ, ਰੱਬ ਸੱਚੇ ਨੂੰ ਭੁੱਲ ਗਏ, ਖੇਡੀ ਖੇਡ ਸਤਾਨੀ, ਖੇਡੀ ਖੇਡ ਸਤਾਨੀ, ਰੱਬ ਨੇ ਪੰਜੇ ਤੱਤਾਂ ਦਾ ਸਾਜਿਆ, ਰੱਬ ਨੇ ਪੰਜੇ ਤੱਤਾਂ ਦਾ ਸਾਜਿਆ, ਧਰਿਆ ਨਾਮ ਪਰਾਨੀ, ਧਰਿਆ ਨਾਮ ਪਰਾਨੀ, ਬਿਨਾਂ ਫਰਾਂ ਤੋਂ ਉੱਡਦਾ, ਬਿਨਾਂ ਫਰਾਂ ਤੋਂ ਉੱਡਦਾ, ਇਹ ਹੈ ਭੌਰ ਸਲਾਨੀ, ਇਹ ਹੈ ਭੌਰ ਸਲਾਨੀ, ਲੱਖਾਂ ਦੇ ਤੁਸੀਂ ਲਾਲ ਸੀ, ਲੱਖਾਂ ਦੇ ਤੁਸੀਂ ਲਾਲ ਸੀ, ਤੁਹਾਡੀ ਕੀਮਤ ਪਈ ਦੁਆਨੀ, ਕੀਮਤ ਪਈ ਦੁਆਨੀ, ਹੁਣ ਕੀ ਬਣਦਾ ਕੋੜੀਓ, ਹੁਣ ਕੀ ਬਣਦਾ ਕੋੜੀਓ, ਜੱਗ ਤੇ ਬੀਤ ਕੇ ਗਈ ਜਵਾਨੀ, ਬੀਤ ਕੇ ਗਈ ਜਵਾਨੀ, ਹੁਣ ਕੀ ਬਣਦਾ ਕੋੜੀਓ। ਕੋੜੀ ਫੇਰ ਹੱਥ ਬੰਨ੍ਹ ਕੇ ਖੜ ਗਏ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰੋ, ਜਾਂ ਤੁਸੀਂ ਬਾਰਾਂ ਸਾਲ ਦਾ ਬਾਗ ਸੁੱਕਿਆ ਹੋਇਆ ਹਰਾ ਕਰ ਸਕਦੇ ਮਹਾਰਾਜ, ਸਾਡੇ ਕੋੜੀ ਕੋੜ ਵੀ ਧੋ ਸਕਦੇ ਮਹਾਰਾਜ, ਸਾਨੂੰ ਦੱਸਿਓ ਵੀ ਅਸੀਂ ਕੋੜੀ ਕਾਹਤੇ ਹੋਏ। ਅੱਗੇ ਉਹ ਪੂਰਨ ਬੋਲਦਾ, ਮੁਖ ਤੇ ਕਰੇ ਸਵਾਲ, ਮੁਖ ਤੇ ਕਰੇ ਸਵਾਲ, ਇੱਥੇ ਰੋੜਾਂ ਦੇ ਛਿੱਟੇ ਮਾਰ ਕੇ, ਇੱਥੇ ਰੋੜਾਂ ਦੇ ਛਿੱਟੇ ਮਾਰ ਕੇ, ਕਿੱਥੋਂ ਭਾਲਦੇ ਲਾਲ, ਕਿੱਥੋਂ ਭਾਲਦੇ ਲਾਲ, ਇੱਥੇ ਜੋ ਬੀਜੇ ਸੋ ਵੱਢਣਾ, ਇੱਥੇ ਜੋ ਬੀਜੇ ਸੋ ਵੱਢਣਾ, ਮੂਲ ਨਾ ਬਦਲੇ ਡਾਲ, ਮੂਲ ਨਾ ਬਦਲੇ ਡਾਲ, ਤੁਸੀਂ ਅੰਨਿਆਂ ਨੇ ਚਿੜੀਆਂ ਮਾਰੀਆਂ, ਤੁਸੀਂ ਅੰਨਿਆਂ ਨੇ ਚਿੜੀਆਂ ਮਾਰੀਆਂ, ਪਾਸ ਤੁਹਾਡੇ ਜਾਲ, ਪਾਸ ਤੁਹਾਡੇ ਜਾਲ, ਬੱਚੇ ਜਾਨਵਰਾਂ ਦੇ ਮਾਰ ਲਏ, ਬੱਚੇ ਜਾਨਵਰਾਂ ਦੇ ਮਾਰ ਲਏ, ਮਾਰੇ ਤੇ ਕਈ ਹਜ਼ਾਰ, ਮਾਰੇ ਤੇ ਕਈ ਹਜ਼ਾਰ, ਤੁਸੀਂ ਕੋੜੀਆਂ ਨੇ ਕੁੱਤੇ ਮਾਰ ਲਏ, ਤੁਸੀਂ ਕੋੜੀਆਂ ਨੇ ਕੁੱਤੇ ਮਾਰ ਲਏ, ਉਹਦੀ ਕੂਕ ਸੁਣੀ ਦਰਬਾਰ, ਕੂਕ ਸੁਣੀ ਦਰਬਾਰ, ਤੁਸੀਂ ਪਿੰਗਲਿਆਂ ਨੇ ਗਊਆਂ ਵੱਢੀਆਂ, ਤੁਸੀਂ ਪਿੰਗਲਿਆਂ ਨੇ ਗਊਆਂ ਵੱਢੀਆਂ, ਪਾਪੀ ਮਹਾ ਚੰਡਾਲ, ਪਾਪੀ ਮਹਾ ਚੰਡਾਲ, ਇਹ ਫੇਰਾ ਪਿਛਲੇ ਜਨਮ ਦਾ, ਇਹ ਫੇਰਾ ਪਿਛਲੇ ਜਨਮ ਦਾ, ਦੁੱਖ ਭਰਿਆ ਬਵੰਜਾ ਸਾਲ, ਦੁੱਖ ਭਰਿਆ ਬਵੰਜਾ ਸਾਲ, ਹੁਣ ਸੁੱਖ ਦੀ ਘੜੀ ਤਾਂ ਆ ਗਈ, ਹੁਣ ਸੁੱਖ ਦੀ ਘੜੀ ਤਾਂ ਆ ਗਈ। ਜਾ ਕੇ ਸਿੱਧਾਂ ਦਾ ਕਰੋ ਜਮਾਲ, ਸਿੱਧਾਂ ਦਾ ਕਰੋ ਜਮਾਲ, ਜਾ ਕੇ ਨਹਾ ਲਓ ਸੰਤਾਂ ਦੇ ਤਾਲ 'ਚ, ਜਾ ਕੇ ਨਹਾ ਲਓ ਸੰਤਾਂ ਦੇ ਤਾਲ 'ਚ, ਤੁਹਾਡੇ ਝੜ ਜੂ ਪਾਪ ਜੰਜਾਲ, ਝੜ ਜੂ ਪਾਪ ਜੰਜਾਲ। ਫਿਰ ਅੰਨੇ ਕੋਹੜੀ ਪਿੰਗਲੇ, ਫਿਰ ਅੰਨੇ ਕੋਹੜੀ ਪਿੰਗਲੇ, ਪੈ ਗਏ ਤਾਲ ਦੇ ਰਾਹ, ਪੈ ਗਏ ਤਾਲ ਦੇ ਰਾਹ, ਕੋਹੜੀ ਉੱਤੇ ਤਾਲ ਦੇ ਜਾ ਕੇ, ਕੋਹੜੀ ਉੱਤੇ ਤਾਲ ਦੇ ਜਾ ਕੇ ਬਹਿ ਕੇ ਕਰਨ ਸਲਾਹ, ਫਿਰ ਬਹਿ ਕੇ ਕਰਨ ਸਲਾਹ, ਕਹਿੰਦੇ ਕਹਿਣਾ ਮੰਨੋ ਫਕੀਰ ਦਾ, ਕਹਿੰਦੇ ਕਹਿਣਾ ਮੰਨੋ ਫਕੀਰ ਦਾ, ਵਿੱਚ ਲਵੋ ਤਾਲ ਦੇ ਨਾਂ, ਵਿੱਚ ਲਵੋ ਤਾਲ ਦੇ ਨਾਂ, ਕੋਹੜੀ ਗਲਾਂ ਚੋਂ ਕੱਪੜੇ ਖੋਲ ਕੇ, ਕੋਹੜੀ ਗਲਾਂ ਚੋਂ ਕੱਪੜੇ ਖੋਲ ਕੇ ਵੜ ਗਏ ਵਿੱਚ ਤਲਾਅ, ਫਿਰ ਵੜ ਗਏ ਵਿੱਚ ਤਲਾਅ, ਕੋਹੜੀ ਦਬ ਦਬ ਗੋਤੇ ਮਾਰਦੇ, ਕੋਹੜੀ ਦਬ ਦਬ ਗੋਤੇ ਮਾਰਦੇ, ਮਲ ਮਲ ਲੈਂਦੇ ਨਾ, ਫਿਰ ਮਲ ਮਲ ਲੈਂਦੇ ਨਾ, ਦੇਹਾਂ ਚੰਦਨ ਵਰਗੀਆਂ ਹੋ ਗਈਆਂ, ਦੇਹਾਂ ਚੰਦਨ ਵਰਗੀਆਂ ਹੋ ਗਈਆਂ, ਦਿੱਤੇ ਸਭ ਦੇ ਦੁੱਖ ਹਟਾ, ਦਿੱਤੇ ਸਭ ਦੇ ਦੁੱਖ ਹਟਾ, ਕੋਹੜੀ ਬਾਹਰ ਤਾਲ ਤੇ ਆ ਕੇ, ਕੋਹੜੀ ਬਾਹਰ ਤਾਲ ਤੇ ਆ ਕੇ ਮੰਗਦੇ ਨੇਕ ਦੁਆ, ਫਿਰ ਮੰਗਦੇ ਨੇਕ ਦੁਆ, ਗੁਰੂ ਜੀ ਸਾਡਾ ਭਲਾ ਕਰੰਦਿਆਂ, ਗੁਰੂ ਜੀ ਸਾਡਾ ਭਲਾ ਕਰੰਦਿਆਂ, ਕਦੇ ਤੇਰਾ ਵੀ ਕਰੇ ਖੁਦਾ, ਤੇਰਾ ਵੀ ਕਰੇ ਖੁਦਾ, ਸਾਡਾ ਭਲਾ ਕਰੰਦਿਆਂ।
ਬਿਲਕੁਲ, ਤੁਸੀਂ ਦੇਖੋ ਕਿ ਬਹੁਤ ਤਕੜੀ ਗੱਲ ਹੈ ਕਿ ਜਿਹੜੀ ਸੱਥ ਦੇ ਵਿੱਚ ਬੈਠ ਕੇ ਗਾਣਾ ਤਾਂ ਆਨੰਦ ਮਾਣ ਰਹੇ ਨੇ ਬਜ਼ੁਰਗ। ਪਹਿਲੇ ਗਾਣ 'ਚ ਤੇ ਨਵੇਂ ਗਾਣ 'ਚ ਕੀ ਫਰਕ ਲੱਗਦਾ ਤੁਹਾਨੂੰ?
ਫਰਕ ਤਾਂ ਆਹੀ ਆ, ਹੁਣ ਗੁੱਡੀਆਂ ਪਟੋਲੇ ਜਦ ਧਰਮ ਤੀ, ਆਹੀ ਫਰਕ ਆ ਬਸ।
ਹਾਂ, ਤਾਂ ਸੱਥ ਦੇ ਵਿੱਚ ਕਿੰਨਾ ਕੁ ਨਜ਼ਾਰਾ ਆਇਆ ਸੁਣ ਕੇ?
ਸੱਤਵਾਂ ਠੀਕ ਹੈ ਆ, ਜਿਹੜਾ ਹੁਣ ਥੋੜੀ ਦੇਰ ਕਾ ਸਮਾਂ ਇਹਨਾਂ ਦਾ।
ਹਾਂ, ਜਿਹੜੇ ਸਟੇਜਾਂ ਵਾਲੇ।
ਹਾਂ, ਇਹਨਾਂ ਨੇ ਇੱਕ ਦਿਨ ਆ ਗਿਆ, ਇੱਧਰ ਵੀ ਪੁੱਛ।
ਅੱਛਾ, ਤੁਸੀਂ ਸੱਥ ਦੇ ਵਿੱਚ ਗਾਣੇ ਵਾਲਾ ਬੁਲਾ- ਬੁਲਾਇਆ, ਕਿੰਨੇ ਕੁ ਲੱਖ ਰੁਪਏ ਦਿੱਤਾ ਇਹਨੂੰ?
ਹਾਂਜੀ ਹਾਂਜੀ। ਮੈਂ ਕਹਿੰਦਾ ਨਜ਼ਾਰਾ ਆ ਗਿਆ, ਲੱਖਾਂ ਦਾ ਵੀਰ ਹੈ ਸਾਡਾ ਇਹ।
ਹਾਂ
ਜਿੱਥੇ ਦੂਸਰੇ ਗਾਉਣ ਲੱਗਦੇ ਆ, ਅਸੀਂ ਬਜ਼ੁਰਗ ਤਾਂ ਦੇਖ ਹੀ ਨਹੀਂ ਸਕਦੇ, ਨੰਗੀਆਂ ਬਹਿੰਦੇ ਹੀ ਨਹੀਂ ਹੈਗੇ, ਨਾ ਸੁਣਦੇ ਸਾਲਿਆਂ ਨੂੰ।
ਹਾਂ, ਜਿਹੜੇ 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 ਹੁਣ ਨਵੇਂ ਗਾਣ ਵਜਾਣ ਆ, ਧੀਆਂ ਭੈਣਾਂ 'ਚ ਬੈਠ ਕੇ ਸੁਣਨ ਜੋਗੇ ਹੈ ਕਿ ਨਹੀਂ?
ਨਾ ਜੀ ਨਾ, ਅਸੀਂ ਉੱਠ ਕੇ ਹੀ ਦੌੜ ਜਾਂਦੇ ਹਾਂ ਇਹਨਾਂ ਦੇ ਪੈਸਾ ਪੂਸਾ ਜਿਹੇ ਜਿਹੜੇ ਪਾਸ ਜੇ ਕਰਦੇ ਇਹ।
ਹਾਂ ਹਾਂ
ਅਸੀਂ ਤਾਂ ਪੈਸੇ ਪੂਸ ਕਰਦੇ ਹੀ ਨਹੀਂ ਤੇ ਅਸੀਂ ਤਾਂ ਮੰਜਾਂ ਬੈਠ ਕੇ ਗਾਉਣ ਲਵਾਉਂਦੇ ਤੇ ਆਪਣੇ ਟੌਰ ਨਾਲ।
ਹਾਂ ਹੂੰ।
ਹਾਂ।
ਧੀਆਂ ਭੈਣਾਂ ਵੀ।
ਸਾਡੇ ਸਭ ਸੁਣਦੇ ਤੇ ਜੀ, ਧੀਆਂ ਭੈਣਾਂ ਵਿੱਚ ਬਹਿ ਕੇ ਸੁਣਦੀਆਂ ਨੇ ਮੰਜਿਆਂ ਪਰ।
ਹੂੰ ਹੂੰ ਇਹ ਵੀ ਦੱਸਿਆ ਜਾਂਦਾ ਕਿ ਜਿਨ੍ਹਾਂ ਨੇ ਪੁਰਾਣੇ ਗਾਣੇ ਸੁਣੇ ਨੇ ਉਹਨਾਂ ਨੂੰ ਪਤਾ ਹੈ ਕਿ ਉਹ ਕਈ ਸਾਲ ਪਹਿਲਾਂ ਦੱਸ ਗਈ ਸੀ ਕਿ ਆਉਣ ਵਾਲਾ ਯੁੱਗ ਕਿਹੋ ਜਿਹਾ ਹੈ।
ਸਾਡਾ ਜੀ ਆਸਾਰਾਮ ਦੱਸ ਗਿਆ ਤਾਂ ਪਹਿਲਾਂ ਹੀ, ਕਹਿੰਦਾ ਪੈਕਟਾਂ 'ਚ ਤਾਂ ਦੁੱਧ ਵਿਕੂਗਾ, ਮੁੰਡੇ ਕੁੜੀ ਦੀ ਪਛਾਣ ਨਹੀਂ ਹੋਊਗੀ, ਪੈਕਟ ਆਉਂਗੇ ਸਾਰੇ, ਪੈਕਟਾਂ 'ਚ ਆ ਰਿਹਾ ਦੁੱਧ।
ਹੂੰ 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 ਹੂੰ
ਅਸੀਂ ਮਖੌਲ ਕਰੀ ਕਰਦੇ ਤੇ ਕਹਿੰਦਾ ਕਹਿੰਦਾ ਪੈਸੇ ਨੂੰ ਹਵਾ ਮਿਲੂਗੀ ਤੁਹਾਨੂੰ ਮੁੱਲ।
ਇਹ ਨਹੀਂ ਹੋ ਸਕਦਾ। ਹੂੰ
ਅਸੀਂ ਕਹਿੰਦੇ ਹਵਾ ਤਾਂ ਫਰੀ ਚੱਲਦੀ, ਪਰ ਹੁਣ ਪਤਾ ਤਾਂ ਜਦ ਬਿੱਲ ਦੇਣਾ ਪੈਂਦਾ ਪੱਖੇ ਦਾ।
ਹਾਂ ਹੂੰ
ਇਹ ਸਾਡਾ ਆਸਾਰਾਮ ਜੀ ਪਹਿਲਾਂ ਹੀ ਕਹਿ ਗਿਆ ਤਾਂ।
ਹੂੰ
ਫਿਰ ਕਹਿੰਦਾ ਪਾਣੀ ਮੁੱਲ ਮਿਲੂ, ਉਹ ਹਾਂ ਪੰਜਾਬ 'ਚ ਪਾਣੀ ਮੁੱਕ ਜੂ।
ਹਾਂ
ਤਾਂ ਹੁਣ ਟੂਟੀਆਂ ਦਾ ਬਿੱਲ ਭਰਨੇ ਜਾਂ ਪਤਾ ਲੱਗਦਾ ਵੀ ਸਾਡਾ ਆਸਾਰਾਮ ਸੱਚ ਕਹਿੰਦਾ ਤਾ ਭਾਈ, ਟੂਟੀਆਂ ਦਾ ਬਿੱਲ ਸਾਲਿਆਂ ਦਾ ਬਿੱਲ ਭਰ ਦੋ ਆਉਂਦਾ ਹੈ।
ਹਾਂ ਵੀਹ ਰੁਪਏ ਦੀ ਬੋਤਲ ਹੋ ਗਈ ਪਾਣੀ ਦੀ।
ਹਾਂ ਜੀ ਹਾਂ, ਵੀਹ ਰੁਪਏ ਦੀ ਬੋਤਲ ਕਿਹਾ ਜੀ, ਕਿਤੇ ਕਿਤੇ ਤਾਂ ਸਾਲੇ ਬਹੁਤ ਦਿੰਦੇ ਆ। ਹੇਮਕੁੰਟ ਪਿੱਛੇ ਜੇ ਪੰਜ ਪੰਜ ਸੌ ਦੀ ਬੋਤਲ ਵਿਕੀ ਆ।
ਅੱਛਾ।
ਹੇਮਕੁੰਟ ਗਏ ਸੀ ਇੱਥੇ ਸੰਗਤ, ਪੰਜ ਪੰਜ ਸੌ ਦੀ।
ਹੂੰ ਹੂੰ
ਹਾਂ ਜੀ, ਮੈਂ ਕਹਿੰਦਾ ਨਜ਼ਾਰਾ ਆ ਗਿਆ ਜੀ, ਐਨ ਪੂਰੀਆਂ ਗੁੱਲ ਮੇਖਾਂ ਕੱਢਤੀਆਂ ਬਾਈ ਨੇ।
ਪੁਰਾਣਾ ਸੁਣ ਕੇ ਸਕੂਨ ਮਿਲਦਾ ਹੈ। ਹੂੰ ਅੱਛਾ, ਠੀਕ ਹੈ।
ਹਾਂ,
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀ ਜਿਸ ਤਰੀਕੇ ਨਾਲ ਪੁਰਾਣੀਆਂ ਗਾਉਣ ਵਾਸਤੇ ਲਗਾਤਾਰ ਜਿਹੜੇ ਐਦਾਂ ਦੇ ਗਾਉਣ ਵਾਲੇ ਨੇ ਉਹ ਘੱਟ ਹੀ ਬਚੇ ਨੇ, ਕਿਉਂਕਿ ਨਵੇਂ ਗਾਉਣ ਦੇ ਨਾਲ ਅੱਜ ਕੱਲ੍ਹ ਨੌਜਵਾਨ ਜੁੜ ਗਏ ਨੇ, ਪਰ ਜਿਹੜੇ ਪੁਰਾਣੇ ਬਜ਼ੁਰਗ ਨੇ ਅੱਜ ਵੀ ਸੱਥਾਂ ਦੇ ਵਿੱਚ ਬੁਲਾ ਕੇ ਪੁਰਾਣੇ ਗਾਉਣ ਵਾਲਿਆਂ ਨੂੰ ਬੁਲਾ ਕੇ ਆਪਣਾ ਆਨੰਦ ਮਾਣਦੇ ਨੇ।
ਹੁਣ ਤਾਂ ਗੁੱਲ ਮੇਖਾਂ ਦੇ ਨਹੀਂ ਪਤਾ।
ਤਾਂ ਇਹ ਪਿੰਡ ਉਹ ਹੈ ਜਿਹੜੇ ਸੱਥਾਂ ਦੇ ਵਿੱਚ ਬਜ਼ੁਰਗ ਤੁਹਾਨੂੰ ਦੇਖਣ ਨੂੰ ਮਿਲਣਗੇ। ਦੂਜੇ ਪਾਸੇ ਐਦਾਂ ਦੇ ਪੁਰਾਣੇ ਕਲਚਰ ਦੇ ਨਾਲ ਜੁੜੇ ਹੋਏ ਨੇ, ਪੁਰਾਤਨ ਸਮਿਆਂ ਦੀਆਂ ਕਲੀਆਂ ਸੁਣਦੇ ਨੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਧਾਰਮਿਕ ਗੀਤ ਜਿਹੜੇ ਪੁਰਾਣੇ ਗਾਇਕ ਨੇ ਉਹ ਸੁਣਾਉਂਦੇ ਸੀ, ਪਰ ਅੱਜ ਕੱਲ੍ਹ ਦੇ ਸਟੇਜਾਂ ਜਿਹੜੀਆਂ ਚੱਲਦੀਆਂ ਨੇ ਉਹਨਾਂ ਦੇ ਉੱਤੇ ਪਰਿਵਾਰ ਬੈਠ ਕੇ ਨਹੀਂ ਦੇਖ ਸਕਦਾ, ਭਾਵੇਂ ਵਿਆਹ ਕਾਰਜ ਨੇ, ਭਾਵੇਂ ਘਰ ਦੇ ਵਿੱਚ ਟੀਵੀ ਲੱਗੇ ਹੋਏ ਨੇ, ਤਾਂ ਉਹਨਾਂ ਦੇ ਵਿੱਚ ਗੰਦਮੰਦ ਦਿਖਾਇਆ ਜਾਂਦਾ ਹੈ। ਪੁਰਾਣੇ ਵਿਰਸੇ ਨਾਲ ਅਜੇ ਵੀ ਬਜ਼ੁਰਗ ਜੁੜੇ ਹੋਏ ਨੇ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਧੰਨਵਾਦ।